ਪਾਸੇ ਆ ਗੋਲਾ ਨੇ ਕਬੱਡੀ ਪਾ ਦਿੱਤੀ ਹੈ ਖੇਡ ਦੇ ਮੈਦਾਨ ਵਿੱਚ ਕਿ ਕੁੱਖ ਵਿੱਚ ਧੀ, ਧਰਤੀ ਵਿੱਚ ਪਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ। ਇੱਕ ਪਾਸੇ ਨਿਊਜ਼ੀਲੈਂਡ ਵਾਲੀ ਆ ਗੋਲਾਂ ਦੀ ਕਬੱਡੀ ਤੇ ਦੇਖਾਂਗੇ। ਆ ਖਿਡਾਰਨ ਨੇ ਕਹਿੰਦੇ ਆ ਡੱਕਣ ਦੀ ਕੀਤੀ ਹੈ ਕੋਸ਼ਿਸ਼ ਤੇ ਲੱਗਿਆ ਪਿਆ ਜ਼ੋਰ ਤੇ ਨੰਬਰ ਮੇਰੇ ਮਿੱਤਰੋ ਜਾਫੀਆਂ ਦੇ ਹਿੱਸੇ ਜੁੜ ਗਿਆ ਹੈ ਖੇਡ ਦੇ ਮੈਦਾਨ ਵਿੱਚ। ਇਹ ਪੀਤੂ, ਆਓ ਕਹਿੰਦੇ ਪੀਤੂ ਨੇ ਲਾ ਤਕੜਾ ਜਫਾ ਤੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਉਹਨਾਂ ਦੇ ਲਈ ਇੱਕ ਮੈਸੇਜ ਹੈ, ਉਹਨਾਂ ਦੇ ਲਈ ਇੱਕ ਸੰਦੇਸ਼ ਹੈ, ਉਹਨਾਂ ਦੇ ਲਈ ਇੱਕ ਇਹ ਪ੍ਰੇਰਨਾ ਸਰੋਤ ਬਣਨਾ ਹੈ ਕਿ ਆਹ ਵੇਖੋ ਵੀ ਤਾਂ ਕਿਸੇ ਦੀਆਂ ਧੀਆਂ ਜਿਨ੍ਹਾਂ ਦਾ ਕਰਕੇ ਇਹਨਾਂ ਦੇ ਮਾਪਿਆਂ ਦਾ ਨਾਂ ਰੋਸ਼ਨ ਹੋ ਰਿਹਾ। ਉਹ ਵੀ ਧੀਆਂ ਨੇ। ਸਾਡੀ ਇੰਦਰਵੀਰ ਕੌਰ ਹੈ ਆਸਟ੍ਰੇਲੀਆ ਤੇ ਨਵਦੀਪ ਕੌਰ ਭੈਣ ਜੀ ਯੂਕੇ ਵਾਲੇ, ਉਹ ਕਹਿੰਦੇ ਕਿ ਇਹਨਾਂ ਭੈਣਾਂ ਨੂੰ ਇਹਨਾਂ ਦੇ ਵਿੱਚੋਂ ਜਿਹੜੀ ਵੀ ਟੀਮ ਜਿੱਤਦੀ ਆ ਉਹਨੂੰ ਦੋ ਹਜ਼ਾਰ ਦਿੱਤਾ ਜਾਵੇ। ਕੁੜੀ ਦੀ ਥਾਪੀਆਂ, ਕੁੜੀ ਲਈ ਥਾਪੀਆਂ ਜਿਹੜੀਆਂ ਕੁੜੀ ਨੇ ਮਾਰੀਆਂ ਉਹਦੇ ਲਈ ਤਾੜੀਆਂ ਜ਼ਰੂਰ ਵੱਜਣੀਆਂ ਚਾਹੀਦੀਆਂ। ਇੱਥੋਂ ਪਤਾ ਲੱਗਦਾ ਕੁੜੀਆਂ ਮੁੰਡਿਆਂ ਤੋਂ ਘੱਟ ਨੇ।
ਆਹ ਕਹਿੰਦੇ ਕੁੜੀਆਂ ਮੁੰਡੇ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਹੈ। ਲਓ ਗੋਲਾਂ ਦੀ ਕਬੱਡੀ ਹੈ ਕਹਿੰਦੇ ਖੇਡ ਦੇ ਮੈਦਾਨ ਵਿੱਚ।
ਆਹ ਗੋਲਾ ਕਹਿੰਦੇ ਰੇਡ ਪਾਉਣ ਦੇ ਲਈ ਵਧੀ ਹੋਈ ਖੇਡ ਦੇ ਮੈਦਾਨ ਦੇ ਵਿੱਚ। ਗੋਲਾ ਪਾ ਕੌਡੀ ਦੂਜੇ ਪਾਸੇ ਆਹ ਸਾਹਮਣੇ ਇਹੀ ਹੈ, ਓਏ ਇਹਦੇ ਹੀ ਦੋ ਜੱਫੇ, ਓਏ ਇਹਦਾ ਹੀ ਇੱਕੋ ਜੱਫਾ ਇੱਕ ਹਜ਼ਾਰ ਦਾ ਹੋਣਾ। ਉਹ ਪੀਤੂ ਦੂਜੇ ਪਾਸੇ ਗੋਲਾ ਤੇ ਪੀਤੂ, ਪੀਤੂ ਤੇ ਗੋਲਾ, ਹੋ ਬੱਲੇ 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 ਬੱਲੇ। ਦਰਸ਼ਕ ਵੀਰੋ ਤਾੜੀ ਮਾਰ ਦੋ, ਲਵਾਤਾ ਯੋਰ। ਉਹ ਸਾਹਮਣੇ ਸਾਰੇ ਰਾਹ ਕਰਤੇ ਬੰਦ, ਕਹਿੰਦੇ ਭੱਜ ਮਾਸੀ ਦੀ ਧੀ ਕਿੱਧਰ ਦੀ ਭੱਜਦੀ ਆ। ਉਹ ਸਾਹਮਣੇ ਘੜੀ ਦੀਆਂ ਸੂਈਆਂ, ਉਹ ਹੂਟਰ ਮੈਨੂੰ ਲੱਗਦਾ ਪੀਤੂ ਡਰਦਾ ਹੀ ਵੱਜ ਗਿਆ, ਉਹ ਹੀਟਰ ਡਰਦਾ ਹੀ ਵੱਜ ਗਿਆ। ਗੁਰਪ੍ਰੀਤ ਸਿੰਘ ਗੋਪੀ ਸਾਡਾ ਵੀਰ ਬੋਪਰ ਹੈ ਯੂ ਐਸ ਏ ਵਾਲਾ, ਉਹਦੇ ਵੱਲੋਂ ਇੱਕ ਹਜ਼ਾਰ।
ਜੇ ਅਮਨ ਨੇ ਥਾਪੀਆਂ ਮਾਰੀਆਂ ਤੇ ਫਿਰ ਟਵਿੰਕਲ ਨੇ ਵੀ ਥਾਪੀਆਂ ਮਾਰ ਦਿੱਤੀਆਂ। ਲਓ ਕਬੱਡੀ ਡੇਜੀ ਨੇ ਪਾ ਦਿੱਤੀ ਮੇਰੇ ਵੀਰੋ। ਇਹ ਕਹਿੰਦੇ ਰਮਦਾਸ ਵਾਲੀ ਔਰ ਡੇਜੀ ਕਬੱਡੀ ਪਾਉਣ ਵਾਸਤੇ ਵਾਧੀ ਹੋਈ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ। ਚਾਰ ਖਿਡਾਰਨਾਂ ਤਿਆਰ ਬਰ ਤਿਆਰ ਨੇ ਤੇ ਸਾਹਮਣੇ ਪਾਸੇ ਦੇਖਾਂਗੇ ਨੰਬਰ ਜਾਫੀਆਂ ਦੇ ਹਿੱਸੇ ਜੁੜ ਗਿਆ ਖੇਡ ਦੇ ਮੈਦਾਨ ਵਿੱਚ ਮੇਰੇ ਮਿੱਤਰੋ। ਉਧਰਲੇ ਪਾਸੇ ਵੀਰ ਸਾਡਾ ਮਨਪ੍ਰੀਤ ਭਾਲੋ ਵਾਲੀ, ਰਾਜਵੀਰ ਭਾਲੋ ਵਾਲੀ ਭਰਾ ਇਸ਼ਾਰੇ ਕਰ ਰਿਹਾ ਹੈ ਕਿ ਫਾਈਨਲ ਦੀਆਂ ਟੀਮਾਂ ਸੱਦ ਲਓ, ਫਾਈਨਲ ਦੀਆਂ ਦੋਨੇ ਟੀਮਾਂ ਆ ਜਾਣ। ਔਰ ਡੇਜੀ ਦੀ ਕਬੱਡੀ ਹੈ ਕਹਿੰਦੇ ਖੇਡ ਮੈਦਾਨ ਵਿੱਚ। ਇਹ ਹੈ ਰਮਦਾਸ ਵਾਲੀ ਔਰ ਡੇਜੀ ਕਬੱਡੀ ਪਾਉਣ ਵਾਸਤੇ ਵਾਧੀ ਹੋਈ ਮੇਰੇ ਵੀਰੋ। ਆ ਦੂਸਰੇ ਪਾਸੇ ਦੇਖਾਂਗੇ ਨਿਊਜ਼ੀਲੈਂਡ ਦੀ ਟੀਮ ਦੀ ਖਿਡਾਰਨ ਆਹ ਡੱਕਣ ਦੀ ਕਰਦੀ ਕੋਸ਼ਿਸ਼, ਆਹ ਲੱਗਿਆ ਪਿਆ ਜ਼ੋਰ ਮੇਰੇ ਮਿੱਤਰੋ, ਹੰਦੇ ਦੂਰ ਨੇ। ਤੀਹ ਸਕਿੰਟ ਦੀ ਕਬੱਡੀ ਹੈ ਤੇ ਸਮਾਂ ਬੀਤਦਾ ਜਾ ਰਿਹਾ ਹੈ। ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ ਜੁੜ ਗਿਆ ਖੇਡ ਦੇ ਮੈਦਾਨ ਵਿੱਚ ਮੇਰੇ ਮਿੱਤਰੋ। ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਗੋਸ਼ਾ ਨੇ ਪਾਉਣੀ ਹੈ। ਆਓ ਕਹਿੰਦੇ ਗੋਸ਼ਾ ਇਸ ਵੇਲੇ
ਹੁਣ ਜਿਹੜੀ ਖਿਡਾਰਨ ਨੇ ਪਿਆਰ ਲੈ ਕੇ ਥਾਪੀਆਂ ਮਾਰੂ ਨਾ, ਉਹਨੂੰ ਡਾਕਟਰ ਰਾਜਵੀਰ ਵੱਲੋਂ ਦੋ ਸੌ ਦਿੱਤਾ ਜਾਵੇਗਾ। ਹੁਣ ਜਿਹੜੀ ਵੀ ਖਿਡਾਰਨ ਉਹ ਪੁਆਇੰਟ ਲੈ ਕੇ ਕਹਿੰਦੇ ਥਾਪੀਆਂ ਮਾਰੂ, ਉਹ ਤੁਹਾਡੇ ਵਾਲੇ ਦੋ ਦੋ ਸੌ ਦੇ ਆ। ਮੇਰਾ ਮੈਨੂੰ ਲੱਗਦਾ ਇਹਨਾਂ ਦੀ ਇੱਕ ਦੂਜੇ ਦੇ ਹੱਥੋਂ ਗੁੱਤਾਂ ਵਟਾ ਦੇਣੀ ਆ। ਤੇ ਤੇਈ ਤੇਈ ਹੋ ਜੜਿਆ ਉਹ ਤੇਰੇ ਇੱਕੀ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ ਤੇ ਭਾਲੋ ਵਾਲੀ ਚ ਤੇਈ ਤੇਈ ਹੋ ਜੜੇ ਜਾ ਕੌਡੀ ਮੁੜ ਗਈ ਤੇ ਤੇਈ ਤੇਈ ਹੋਣੇ। ਪੀਤੂ ਕਰ ਤੇਈ ਤੋਂ ਚੌਵੀ, ਉਹ ਕਰ ਤੇਈ ਤੋਂ ਚੌਵੀ। ਉਹ ਸਾਹਮਣੇ ਕਹਿੰਦੀ ਤੇਈ ਤੇਈ ਨਹੀਂ ਹੋਣ ਦਿੰਦੀ, ਉਹ ਬਾਈ ਚੌਵੀ ਕਰ ਦਿਆਂਗੇ, ਉਹ ਬਾਈ ਚੌਵੀ ਕਰ ਦਿਆਂਗੇ। ਉਹ ਸਾਹਮਣੇ ਪੀਤੂ ਜੇ ਜੱਫਾ ਲਾਤਾ ਤੇ ਥਾਪੀਆਂ ਵੀ ਵੱਜਣਗੀਆਂ ਤੇ ਪੰਜ ਸੌ ਵੀ ਦਿੱਤਾ ਜਾਵੇਗਾ। ਏ ਉਹ ਸਾਹਮਣੇ ਕਹਿੰਦੀ ਜਿੱਥੇ ਚੱਲੇਗੀ ਚੱਲੂਗੀ ਨਾਲ ਤੇਰੇ ਤੋਂ ਟਿਕਟਾਂ ਦੋ ਲੈ ਲਈ। ਪੀਤੂ ਮਾਰ ਥਾਪੀਆਂ। ਏ ਆਹ ਉਂਗਲ ਖੜੀ ਆ, ਏ ਆਹ ਉਂਗਲ ਖੜੀ ਆ। ਉਹ ਮਨਪ੍ਰੀਤ ਵੀਰਿਆ ਦਈਏ ਇਸ ਖਿਡਾਰਨ ਨੂੰ, ਇਹਨੂੰ ਦਈਏ ਪੰਜ ਸੌ ਪੀਤੂ ਨੂੰ ਤੇ ਵਾਕਈ ਯਾਦ ਕਰਕੇ ਭੱਲ ਵਾਲੀ ਖੇਡੇ ਆ। ਲਿਆਓ ਪੰਜ ਸੌ ਮਨਪ੍ਰੀਤ, ਲਿਆ ਪੰਜ ਸੌ ਵੀਰਿਆ ਦਈਏ ਪੀਤੂ ਦੇ ਲਈ।
ਸਾਡੀਆਂ ਦੁਆਵਾਂ ਨੇ, ਸਾਡੀਆਂ ਅਰਦਾਸਾਂ ਨੇ।
ਫੌਜੀ ਸਾਹਿਬ ਵੇਖਿਓ ਥੋੜਾ ਜਾਇਓ ਲਾਗੇ। ਫਿਕਰ ਵੀਰੇ, ਕੁੱਲੇ ਵੀਰ ਜੀ ਠੀਕ ਆ? ਮਿਹਰ ਕਰੇ ਪ੍ਰਮਾਤਮਾ। ਇਹਨਾਂ ਧੀਆਂ ਨੇ, ਇਹਨਾਂ ਬੱਚੀਆਂ ਨੇ ਕਿੰਨਾ ਸੋਹਣਾ ਮੈਚ ਖੇਡਿਆ। ਸਾਰੀ ਸੰਗਤ ਜਿਹੜੀ ਹੈ ਇੱਕ ਵੀ ਇੱਕ ਪਰਸੈਂਟ ਵੀ ਕੋਈ ਇੱਥੋਂ ਹਿੱਲਿਆ ਨਹੀਂ ਕਿ ਆਪਾਂ ਫਾਈਨਲ ਮੈਚ ਵੇਲੇ ਆਵਾਂਗੇ। ਆ ਲੜਕੀਆਂ ਦੇ ਮੈਚ ਨੇ ਸਾਰੀ ਸੰਗਤ ਜਿਹੜੀ ਹੈ ਉਹ ਬਿਠਾਲ ਕੇ ਰੱਖੀ ਹੈ ਤੇ ਮਿਹਰ ਕਰੇ ਇਹ ਲੜਕੀਆਂ ਜਿਹੜੀਆਂ ਹੈ ਉਹ ਜਿਹਦੇ ਸੱਟ ਲੱਗੀ ਉਹ ਸਹੀ ਸਲਾਮਤ ਹੋਵੇ। ਫਾਈਨਲ ਦੀਆਂ ਟੀਮਾਂ ਬਿਨਾਂ ਦੇਰੀ ਕੀਤੇ ਗਰਾਊਂਡ ਦੇ ਵਿੱਚ ਆਉਣ। ਫਾਈਨਲ ਦੀਆਂ ਟੀਮਾਂ ਭਾਲੋ ਵਾਲੀਆਂ। ਸੋਨੇ ਨੂੰ ਬੇਨਤੀ ਹੈ, ਸੰਨੀ ਵੀਰ ਨੂੰ ਬੇਨਤੀ ਹੈ, ਉਹਦੇ ਲਈ ਸਾਡੇ ਵੀਰ ਰਾਜਵੀਰ ਮੈਂਬਰ ਮਨਪ੍ਰੀਤ ਸਿੰਘ ਭਾਲੋ ਵਾਲੀ ਤੇ ਨਾਲ ਸਾਡਾ ਵੀਰ ਡਾਕਟਰ ਰਾਜਵੀਰ ਤੇ ਗਿੱਲ ਸੀਮੈਂਟ ਸਟੋਰ ਵਾਲੇ ਵੀਰ ਆ ਗਿੱਲ ਸਾਹਿਬ, ਉਹਨਾਂ ਵੱਲੋਂ ਪੈਸੇ ਜਿਹੜੇ ਇਸ ਖਿਡਾਰਨ ਦੇ ਲਈ ਪੁੱਜ ਗਏ ਆ। ਹੁਣ ਵੀਰ ਜੀ ਜਿਹੜੇ ਪਲੇਅਰਾਂ ਦੇ ਪੈਸੇ ਆ ਉਹ ਤੁਸੀਂ ਪਲੇਅਰਾਂ ਤੱਕ ਪੁੱਜਦੇ ਕਰ ਦਿਓ, ਤੁਹਾਡਾ ਧੰਨਵਾਦ ਹੈ। ਫਾਈਨਲ ਦੀਆਂ ਟੀਮਾਂ ਬਿਨਾਂ ਦੇਰੀ ਕੀਤੇ ਗਰਾਊਂਡ ਦੇ ਵਿੱਚ ਆ ਜਾਣਾ। ਜੇਤੂ ਟੀਮ ਜਿਹੜੀ ਹੈ ਖੇਡ ਗਰਾਊਂਡ ਦੇ ਵਿੱਚ, ਜੇਤੂ ਟੀਮ ਦੇ ਲਈ ਦੋ ਹਜ਼ਾਰ ਰੁਪਈਆ ਭੈਣ ਜੀ ਸਾਡੇ ਇੰਦਰਵੀਰ ਕੌਰ ਆਸਟ੍ਰੇਲੀਆ ਤੇ ਨਵਦੀਪ ਕੌਰ ਇੰਗਲੈਂਡ ਵਾਲੇ, ਉਹਨਾਂ ਵੱਲੋਂ ਜਿਹੜਾ ਉਹ ਜੇਤੂ ਟੀਮ ਦੇ ਲਈ ਦੋ ਹਜ਼ਾਰ ਹੈ, ਜੇਤੂ ਟੀਮ ਦੇ ਲਈ ਦੋ ਹਜ਼ਾਰ। ਨਾਲ ਹੀ ਮੇਰੀ ਬੇਨਤੀ ਸਟੇਜ ਦੇ ਉੱਪਰ ਆ ਜਾਣਾ।
ਬੇਨਤੀ ਹੈ ਫਾਈਨਲ ਦੀਆਂ ਦੋਨੇ ਟੀਮਾਂ ਆ ਜਾਣ। ਅਗਲੀ ਬੋਲਾਂ ਦੀ ਸਾਂਝ ਪਾਉਣਗੇ ਸਾਡੇ ਵੀਰ ਸ਼ਮਸ਼ੇਰ ਸ਼ੇਰਾ ਠੱਠਾ ਜੀ ਤੇ ਨਾਲ ਵਿਸ਼ਾਲ ਦਦਰਾਏ ਮਨੀ ਸੋਲ ਵਰਗੇ। ਸਨੀ ਆ ਗਿਆ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਨਾਲ ਕਹਿੰਦੇ ਮਲਕੀਤ ਮੇਰੇ ਵੀਰੋ ਨੜਾਂ ਵਾਲੀ ਦੀ ਧਰਤੀ ਦਾ। ਉਧਰਲੇ ਪਾਸੇ ਦੇਖਾਂਗੇ ਇੱਕ ਟੀਮ ਜਿਹੜੀ ਹੈ ਖੇਡ ਮੈਦਾਨ ਵਿੱਚ ਆ ਗਈ ਹੈ, ਦੂਸਰੀ ਟੀਮ ਵੀ ਜਿਹੜੀ ਹੈ ਬਿਨਾਂ ਕਿਸੇ ਦੇਰੀ ਤੋਂ ਖੇਡ ਦੇ ਮੈਦਾਨ ਵਿੱਚ ਆ ਜਾਵੇ। ਚਾਕਾਂ ਵਾਲੀਆ ਮੰਨਾ ਮੇਰੇ ਮਿੱਤਰੋ ਨਾਲ ਕਹਿੰਦੇ ਖੇਡ ਦੇ ਮੈਦਾਨ ਵਿੱਚ। ਉਧਰਲੇ ਪਾਸੇ ਦੇਖਾਂਗੇ ਸੰਦੀਪ ਦਾਤਰ ਵਰਗੇ ਮਹਾਨ ਕਬੱਡੀ ਖਿਡਾਰੀ ਜਿਹੜੇ ਆ ਉਹ ਖੇਡ ਮੈਦਾਨ ਵਿੱਚ ਪੁੱਜਦੇ ਜਾ ਰਹੇ ਆ। ਔਰ ਅਗਲੀ ਗੱਲ ਵੀਰ ਸਾਡੇ ਵਿਸ਼ਾਲ ਦਦਰਾਏ ਜੀ ਤੇ ਸ਼ਮਸ਼ੇਰ ਸ਼ੇਰਾ ਠੱਠਾ ਜੀ।
ਬਹੁਤ ਧੰਨਵਾਦ ਹੈ, ਬੜਾ ਤਕੜਾ ਮੈਚ ਹੋਇਆ ਇਹਨਾਂ ਧੀਆਂ ਧਿਆਣੀਆਂ ਦਾ। ਮੈਂ ਧੰਨਵਾਦ ਕਰਦਾ ਇਹਨਾਂ ਭੈਣਾਂ ਦਾ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਔਰ
ਆਹ ਡੇਜੀ ਦੀ ਕਬੱਡੀ ਹੈ ਕਹਿੰਦੇ ਖੇਡ ਮੈਦਾਨ ਵਿੱਚ, ਇਹ ਆ ਰਮਦਾਸ ਵਾਲੀ। ਆਹ ਡੇਜੀ ਕਬੱਡੀ ਪਾਉਣ ਵਾਸਤੇ ਵਾਧੀ ਹੋਈ ਮੇਰੇ ਵੀਰੋ। ਆਹ ਦੂਸਰੇ ਪਾਸੇ ਦੇਖਾਂਗੇ ਨਿਊਜ਼ੀਲੈਂਡ ਦੀ ਟੀਮ ਦੀ ਖਿਡਾਰਨ ਆਹ ਡੱਕਣ ਦੀ ਕਰਦੀ ਕੋਸ਼ਿਸ਼, ਆਹ ਲੱਗਿਆ ਪਿਆ ਜ਼ੋਰ ਮੇਰੇ ਮਿੱਤਰੋ, ਹੰਦੇ ਦੂਰ ਨੇ। ਤੀਹ ਸਕਿੰਟ ਦੀ ਕਬੱਡੀ ਹੈ ਤੇ ਸਮਾਂ ਬੀਤਦਾ ਜਾ ਰਿਹਾ ਹੈ। ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ ਜੁੜ ਗਿਆ ਹੈ। ਖੇਡ ਦੇ ਮੈਦਾਨ ਵਿੱਚ ਮੇਰੇ ਮਿੱਤਰੋ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਗੋਸ਼ਾ ਨੇ ਪਾਉਣੀ ਹੈ। ਆਓ ਕਹਿੰਦੇ ਗੋਸ਼ਾ ਇਸ ਵੇਲੇ
ਹੁਣ ਜਿਹੜੀ ਖਿਡਾਰਨ ਨੇ ਪੁਆਇੰਟ ਲੈ ਕੇ ਥਾਪੀਆਂ ਮਾਰੂ ਨਾ, ਉਹਨੂੰ ਡਾਕਟਰ ਰਾਜਵੀਰ ਵੱਲੋਂ ਦੋ ਸੌ ਦਿੱਤਾ ਜਾਵੇਗਾ। ਹੁਣ ਜਿਹੜੀ ਵੀ ਖਿਡਾਰਨ ਉਹ ਪੁਆਇੰਟ ਲੈ ਕੇ ਕਹਿੰਦੇ ਥਾਪੀਆਂ ਮਾਰੂ, ਉਹ ਤੁਹਾਡੇ ਵਾਲੇ ਦੋ ਦੋ ਸੌ ਦੇ ਆ। ਮੇਰਾ ਮੈਨੂੰ ਲੱਗਦਾ ਇਹਨਾਂ ਦੀ ਇੱਕ ਦੂਜੇ ਦੇ ਹੱਥੋਂ ਗੁੱਤਾ ਵਟਾ ਦਿੱਤਾ।
ਅਗਲੀ ਕਬੱਡੀ ਗੋਲਾਂ ਦੀ ਤੇ ਸਾਹਮਣੇ ਪਾਸੇ ਆ ਗੋਲਾਂ ਨੇ ਕਬੱਡੀ ਪਾ ਦਿੱਤੀ ਹੈ ਖੇਡ ਦੇ ਮੈਦਾਨ ਵਿੱਚ ਕਿ ਕੁੱਖ ਵਿੱਚ ਧੀ, ਧਰਤੀ ਵਿੱਚ ਪਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ। ਇੱਕ ਪਾਸੇ ਨਿਊਜ਼ੀਲੈਂਡ ਵਾਲੀ ਆ ਗੋਲਾਂ ਦੀ ਕਬੱਡੀ ਤੇ ਦੇਖਾਂਗੇ, ਆ ਖਿਡਾਰਨ ਨੇ ਕਹਿੰਦੇ ਆ ਡੱਕਣ ਦੀ ਕੀਤੀ ਹੈ ਕੋਸ਼ਿਸ਼ ਤੇ ਲੱਗਿਆ ਪਿਆ ਜ਼ੋਰ ਤੇ ਨੰਬਰ ਮੇਰੇ ਮਿੱਤਰੋ ਜਾਫੀਆਂ ਦੇ ਹਿੱਸੇ ਜੁੜ ਗਿਆ ਹੈ ਖੇਡ ਦੇ ਮੈਦਾਨ ਵਿੱਚ। ਇਹ ਪੀਤੂ, ਆਓ ਕਹਿੰਦੇ ਪੀਤੂ ਨੇ ਲਾ ਤਕੜਾ ਜਫਾ ਦੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਉਹਨਾਂ ਦੇ ਲਈ ਇੱਕ ਮੈਸੇਜ ਹੈ, ਉਹਨਾਂ ਦੇ ਲਈ ਇੱਕ ਸੰਦੇਸ਼ ਹੈ, ਉਹਨਾਂ ਦੇ ਲਈ ਇੱਕ ਇਹ ਪ੍ਰੇਰਨਾ ਸਰੋਤ ਬਣਨਾ ਹੈ ਕਿ ਆਹ ਵੇਖੋ ਵੀ ਤਾਂ ਕਿਸੇ ਦੀਆਂ ਧੀਆਂ ਜਿਨ੍ਹਾਂ ਦਾ ਕਰਕੇ ਇਹਨਾਂ ਦੇ ਮਾਪਿਆਂ ਦਾ ਨਾਂ ਰੋਸ਼ਨ ਹੋ ਰਿਹਾ। ਉਹ ਵੀ ਧੀਆਂ ਨੇ। ਸਾਡੀ ਇੰਦਰਵੀਰ ਕੌਰ ਹੈ ਆਸਟ੍ਰੇਲੀਆ ਤੇ ਨਵਦੀਪ ਕੌਰ ਭੈਣ ਜੀ ਯੂਕੇ ਵਾਲੇ, ਉਹ ਕਹਿੰਦੇ ਕਿ ਇਹਨਾਂ ਭੈਣਾਂ ਨੂੰ ਇਹਨਾਂ ਦੇ ਵਿੱਚੋਂ ਜਿਹੜੀ ਵੀ ਟੀਮ ਜਿੱਤਦੀ ਆ ਉਹਨੂੰ ਦੋ ਹਜ਼ਾਰ ਦਿੱਤਾ ਜਾਵੇ। ਕੁੜੀ ਦੀ ਥਾਪੀਆਂ, ਕੁੜੀ ਲਈ ਥਾਪੀਆਂ ਜਿਹੜੀਆਂ ਕੁੜੀ ਨੇ ਮਾਰੀਆਂ ਉਹਦੇ ਲਈ ਤਾੜੀਆਂ ਜ਼ਰੂਰ ਵੱਜਣੀਆਂ ਚਾਹੀਦੀਆਂ। ਇੱਥੋਂ ਪਤਾ ਲੱਗਦਾ ਕੁੜੀਆਂ ਮੁੰਡਿਆਂ ਤੋਂ ਘੱਟ ਨੇ।
ਆਹ ਕਹਿੰਦੇ ਕੁੜੀਆਂ ਮੁੰਡੇ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਹੈ। ਲਓ ਗੋਲਾਂ ਦੀ ਕਬੱਡੀ ਹੈ ਕਹਿੰਦੇ ਖੇਡ ਦੇ ਮੈਦਾਨ ਵਿੱਚ।
ਆਹ ਗੋਲਾ ਕਹਿੰਦੇ ਰੇਡ ਪਾਉਣ ਦੇ ਲਈ ਵਧੀ ਹੋਈ ਖੇਡ ਦੇ ਮੈਦਾਨ ਦੇ ਵਿੱਚ। ਗੋਲਾ ਪਾ ਕੌਡੀ ਦੂਜੇ ਪਾਸੇ ਆਹ ਸਾਹਮਣੇ ਇਹੀ ਹੈ, ਓਏ ਇਹਦੇ ਹੀ ਦੋ ਜੱਫੇ, ਓਏ ਇਹਦਾ ਹੀ ਇੱਕੋ ਜੱਫਾ ਇੱਕ ਹਜ਼ਾਰ ਦਾ ਹੋਣਾ। ਉਹ ਪੀਤੂ ਦੂਜੇ ਪਾਸੇ ਗੋਲਾ ਤੇ ਪੀਤੂ, ਪੀਤੂ ਤੇ ਗੋਲਾ, ਹੋ ਬੱਲੇ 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 ਬੱਲੇ। ਦਰਸ਼ਕ ਵੀਰੋ ਤਾੜੀ ਮਾਰ ਦੋ, ਲਵਾਤਾ ਯੋਰ। ਆਓ ਸਾਹਮਣੇ ਸਾਰੇ ਰਾਹ ਕਰਤੇ ਬੰਦ, ਕਹਿੰਦੇ ਭੱਜ ਮਾਸੀ ਦੀ ਧੀ ਕਿੱਧਰ ਦੀ ਭੱਜਦੀ ਆ। ਆਓ ਸਾਹਮਣੇ ਘੜੀ ਦੀਆਂ ਸੂਈਆਂ, ਆਓ ਹੂਟਰ ਮੈਨੂੰ ਲੱਗਦਾ ਪੀਤੂ ਡਰਦਾ ਹੀ ਵੱਜ ਗਿਆ, ਉਹ ਹੀਟਰ ਡਰਦਾ ਹੀ ਵੱਜ ਗਿਆ। ਗੁਰਪ੍ਰੀਤ ਸਿੰਘ ਗੋਪੀ ਸਾਡਾ ਵੀਰ ਬੋਪਰ ਹੈ ਯੂ ਐਸ ਏ ਵਾਲਾ, ਉਹਦੇ ਵੱਲੋਂ ਇੱਕ ਹਜ਼ਾਰ।
ਜੇ ਅਮਨ ਨੇ ਥਾਪੀਆਂ ਮਾਰੀਆਂ ਤੇ ਫਿਰ ਟਵਿੰਕਲ ਨੇ ਵੀ ਥਾਪੀਆਂ ਮਾਰ ਦਿੱਤੀਆਂ। ਲਓ ਕਬੱਡੀ ਡੇਜੀ ਨੇ ਪਾ ਦਿੱਤੀ ਮੇਰੇ ਵੀਰੋ। ਇਹ ਆ ਕਹਿੰਦੇ ਰਮਦਾਸ ਵਾਲੀ ਔਰ ਡੇਜੀ ਕਬੱਡੀ ਪਾਉਣ ਵਾਸਤੇ ਵਾਧੀ ਹੋਈ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ। ਚਾਰ ਖਿਡਾਰਨਾਂ ਤਿਆਰ ਬਰ ਤਿਆਰ ਨੇ ਤੇ ਸਾਹਮਣੇ ਪਾਸੇ ਦੇਖਾਂਗੇ ਨੰਬਰ ਜਾਫੀਆਂ ਦੇ ਹਿੱਸੇ ਜੁੜ ਗਿਆ ਖੇਡ ਦੇ ਮੈਦਾਨ ਵਿੱਚ ਮੇਰੇ ਮਿੱਤਰੋ। ਉਧਰਲੇ ਪਾਸੇ ਵੀਰ ਸਾਡਾ ਮਨਪ੍ਰੀਤ ਭਾਲੋ ਵਾਲੀ, ਰਾਜਵੀਰ ਭਾਲੋ ਵਾਲੀ ਭਰਾ ਇਸ਼ਾਰੇ ਕਰ ਰਿਹਾ ਹੈ ਕਿ ਫਾਈਨਲ ਦੀਆਂ ਟੀਮਾਂ ਸੱਦ ਲਓ, ਫਾਈਨਲ ਦੀਆਂ ਦੋਨੇ ਟੀਮਾਂ ਆ ਜਾਣ। ਔਰ ਡੇਜੀ ਦੀ ਕਬੱਡੀ ਹੈ ਕਹਿੰਦੇ ਖੇਡ ਮੈਦਾਨ ਵਿੱਚ। ਇਹ ਹੈ ਰਮਦਾਸ ਵਾਲੀ ਔਰ ਡੇਜੀ ਕਬੱਡੀ ਪਾਉਣ ਵਾਸਤੇ ਵਾਧੀ ਹੋਈ ਮੇਰੇ ਵੀਰੋ। ਆ ਦੂਸਰੇ ਪਾਸੇ ਦੇਖਾਂਗੇ ਨਿਊਜ਼ੀਲੈਂਡ ਦੀ ਟੀਮ ਦੀ ਖਿਡਾਰਨ ਔਰ ਡੱਕਣ ਦੀ ਕਰਦੀ ਕੋਸ਼ਿਸ਼।